ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਪੈਸਾ ਕਿਸ ਤਰ੍ਹਾਂ ਕਮਾਇਆ ਜਾਂਦਾ ਹੈ ਤੇ ਕੀ ਰੀਜ਼ਨ ਹੈ ਕਿ ਤੁਹਾਡੇ ਕੋਲ ਉਹ ਪੈਸਾ ਨਹੀਂ ਆਂਦਾ। ਉਨੀ ਹੀ ਮਿਹਨਤ ਕਰਕੇ, ਉਨੀ ਹੀ ਗਧਾ ਮਜ਼ਦੂਰੀ ਤੁਸੀਂ ਕਰਦੇ ਹੋ, ਅੱਧੀ ਜ਼ਿੰਦਗੀ ਤੁਹਾਡੀ ਬੀਤ ਗਈ ਹੈ, ਇੰਨਾ ਪੈਸਾ ਨਹੀਂ ਕਮਾ ਪਾਏ ਜਿੰਨਾ ਕਿ ਅਮੀਰ ਲੋਕ, ਜਿਨ੍ਹਾਂ ਕੋਲ ਇੰਨਾ ਪੈਸਾ ਹੈ, ਹੈ ਨਾ, ਹਾਈ ਕਲਾਸ ਦੇ ਲੋਕ ਹਨ, ਉਹਨਾਂ ਕੋਲ ਵੀ ਉਨੀ ਹੀ ਕਾਬਲੀਅਤ ਹੈ ਜਿੰਨੀ ਤੁਹਾਡੇ ਕੋਲ ਹੈ, ਫਿਰ ਵੀ ਉਹਨਾਂ ਦੇ ਕੋਲ ਇੰਨਾ ਜ਼ਿਆਦਾ ਪੈਸਾ ਕਿਉਂ ਹੈ? ਪਰ ਤੁਹਾਡੇ ਕੋਲ ਸਿਰਫ ਇੰਨਾ ਹੀ ਪੈਸਾ ਹੈ ਮਿਹਨਤ ਕਰਕੇ ਕਿ ਬਸ ਮਸਾਂ ਹੀ ਗੁਜ਼ਾਰਾ ਹੁੰਦਾ ਹੈ। ਇਹ ਜ਼ਰੂਰੀ ਨਹੀਂ ਹੈ ਕਿ ਅਮੀਰ ਲੋਕਾਂ ਨੇ ਉਨੀ ਮਿਹਨਤ ਕੀਤੀ ਹੋਵੇ। ਮੈਂ ਤਾਂ ਕਹਿੰਦੀ ਹਾਂ ਹੋ ਸਕਦਾ ਉਹਨਾਂ ਨੇ ਤੁਹਾਡੇ ਤੋਂ ਘੱਟ ਹੀ ਮਿਹਨਤ ਕੀਤੀ ਹੋਏਗੀ, ਪਰ ਫਿਰ ਵੀ ਉਹਨਾਂ ਦੇ ਕੋਲ ਜ਼ਿਆਦਾ ਪੈਸਾ ਹੈ। ਕਿਉਂ? ਕੀ ਕਾਰਨ ਹੈ? ਦੇਖੋ, ਕਾਰਨ ਹੈ ਗ੍ਰਹਿ, ਸਾਡੇ ਕਰਮ। ਕਈ ਵਾਰ ਜਨਮ ਕੁੰਡਲੀ ਵਿੱਚ ਐਸੇ ਗ੍ਰਹਿ ਹੁੰਦੇ ਹਨ ਜਿਸ ਦੇ ਨਾਲ ਜੋ ਅਸੀਂ ਕਰਮ ਕਰ ਰਹੇ ਹਾਂ ਨਾ, ਉਹ ਜਿੰਨੇ ਮਰਜ਼ੀ ਅਸੀਂ ਕਰਮ ਸਹੀ ਕਰ ਰਹੇ ਹੋਈਏ, ਉਹ ਸਾਡੇ ਗ੍ਰਹਿ ਉਹ ਕਰਮਾਂ ਨੂੰ ਖਰਾਬ ਕਰ ਦਿੰਦੇ ਹਨ। ਇਸ ਕਰਕੇ ਸਾਨੂੰ ਦੇਖੋ, ਆਪਾਂ ਮਜ਼ਦੂਰੀ ਵੀ ਕਰ ਰਹੇ ਹਾਂ, ਮਿਹਨਤ ਵੀ ਕਰ ਰਹੇ ਹਾਂ, ਪਰਮਾਤਮਾ ਦਾ ਨਾਮ ਵੀ ਲੈ ਰਹੇ ਹਾਂ, ਹੈ ਨਾ, ਸਭ ਕੁਝ ਕਰ ਰਹੇ ਹਾਂ, ਫਿਰ ਵੀ ਨਹੀਂ ਹੁੰਦਾ ਤਾਂ ਅਸੀਂ ਥੱਕ ਹਾਰ ਕੇ ਬੈਠ ਜਾਂਦੇ ਹਾਂ। ਪਰ ਉਸ ਵੇਲੇ ਇਹ ਸਪੋਰਟ ਕਰਦੇ ਹਨ ਉਪਾਅ ਤੇ totke. ਇਹ ਬਹੁਤ ਜ਼ਰੂਰੀ ਹੁੰਦੇ ਹਨ, ਪ੍ਰਾਚੀਨ ਕਾਲ ਤੋਂ ਇਹ ਚੱਲਦੇ ਆ ਰਹੇ ਹਨ, ਸਾਡੇ ਵੱਡੇ ਵਡੇਰੇ ਬਜ਼ੁਰਗ ਲੋਕ ਵੀ ਇਹ ਸਭ ਕਰਦੇ ਆ ਰਹੇ ਹਨ। ਇਸ ਕਰਕੇ ਉਹ ਆਪਣੀ ਪੁਰਾਣੀ, ਤੁਸੀਂ ਦੇਖ ਲਓ, ਜ਼ਮਾਨੇ ਵਿੱਚ ਸਾਰੇ ਲੋਕੀ ਖੁਸ਼ੀ ਸੀ, ਖੁਸ਼ ਸੀ, ਉਹਨਾਂ ਕੋਲ ਕੋਈ ਟੈਨਸ਼ਨ ਨਹੀਂ ਸੀ। ਕਿਉਂ? ਕਿਉਂਕਿ ਉਹ ਇਹਨਾਂ ਗੱਲਾਂ ਨੂੰ ਮੰਨਦੇ ਸੀ। ਇਸ ਕਰਕੇ ਅੱਜ ਦਾ ਜੋ ਮੈਂ ਤੁਹਾਨੂੰ ਉਪਾਅ ਦੱਸਾਂਗੀ, ਉਸ ਨੂੰ ਜੇਕਰ ਤੁਸੀਂ ਵਿਸ਼ਵਾਸ ਨਾਲ ਕਰੋਗੇ, ਸ਼ਰਧਾ ਨਾਲ ਕਰੋਗੇ, ਦੇਖੋ ਜਿੱਥੇ ਵਿਸ਼ਵਾਸ ਹੈ ਉੱਥੇ ਸਭ ਕੁਝ ਹੈ, ਜਿੱਥੇ ਵਿਸ਼ਵਾਸ ਨਹੀਂ ਹੈ ਤੁਸੀਂ ਉੱਥੇ ਕੁਝ ਵੀ ਨਹੀਂ ਹੋ ਸਕਦਾ। ਜਿੰਨਾ ਮਰਜ਼ੀ ਤੁਸੀਂ ਕੁਝ ਕਰ ਲਓ, ਪਰ ਤੁਹਾਡਾ ਕੁਝ ਨਹੀਂ ਹੋ ਪਾਏਗਾ। ਵਿਸ਼ਵਾਸ ਨਾਲ ਤੁਸੀਂ ਇਹ ਉਪਾਅ ਕਰਨਾ ਹੈ। ਜੇਕਰ ਤੁਸੀਂ ਪਰੇਸ਼ਾਨ ਹੋ, ਤੁਹਾਡਾ ਵੀ ਦਿਲ ਕਰਦਾ ਹੋਏਗਾ ਕਿ ਸਾਡੇ ਕੋਲ ਐਟਲੀਸਟ ਇੰਨਾ ਤਾਂ ਪੈਸਾ ਜ਼ਰੂਰ ਹੋਵੇ ਕਿ ਸਾਨੂੰ ਕੋਈ ਖਰਚਾ ਕਰਨਾ ਹੋਵੇ ਤਾਂ ਸੋਚਣਾ ਨਾ ਪਵੇ। ਕਿਉਂਕਿ ਦੇਖੋ, ਕਈ ਵਾਰੀ ਅਚਾਨਕ ਕੁਝ ਬਿਮਾਰੀ ਆ ਜਾਂਦੀ ਹੈ, ਕੁਝ ਵੀ ਖਰਚਾ ਆ ਜਾਂਦਾ ਹੈ ਤਾਂ ਅਸੀਂ ਸੋਚਣ ਲੱਗ ਜਾਂਦੇ ਹਾਂ, ਟੈਨਸ਼ਨ ਹੀ ਹੋ ਜਾਂਦੀ ਹੈ, ਡਿਪਰੈਸ਼ਨ ਵਿੱਚ ਚਲੇ ਜਾਂਦੇ ਹਾਂ ਕਿ ਇਹ ਖਰਚਾ ਆ ਗਿਆ, ਹੁਣ ਕਿਵੇਂ ਕਰਾਂਗੇ। ਕਿਉਂਕਿ ਅੱਜ ਕੱਲ੍ਹ ਕੋਈ ਕਿਸੇ ਦੀ ਮਦਦ ਨਹੀਂ ਕਰਦਾ। ਵਿਆਜ ਤੇ ਵੀ ਪੈਸਾ ਚੁੱਕਣ ਜਾਓਗੇ ਤਾਂ ਜਿੰਨਾ ਤੁਸੀਂ ਪੈਸਾ ਲੈਂਦੇ ਨਹੀਂ, ਉਸ ਤੋਂ ਡਬਲ ਵਿਆਜ ਵੀ ਲੱਗ ਜਾਂਦਾ ਹੈ। ਇਸ ਕਰਕੇ ਆਪਾਂ ਕੋਈ ਦੇਖੋ ਖਰਚਾ ਨਹੀਂ ਹੁੰਦਾ ਜੇ ਅਸੀਂ ਇਹ ਉਪਾਅ ਕਰ ਲਈਏ ਵਿਸ਼ਵਾਸ ਨਾਲ, ਤੇ ਕੀ ਫਰਕ ਪੈਂਦਾ ਹੈ? ਮੈਂ ਤਾਂ ਕਹਿੰਦੀ ਹਾਂ ਜ਼ਰੂਰ ਕਰੋ। ਜਿੰਨੇ ਵੀ ਮੈਂ ਉਪਾਅ ਦੱਸਦੀ ਹਾਂ, ਜਿੰਨੇ ਵੀ ਮੈਂ totke ਦੱਸਦੀ ਹਾਂ, ਜਿੰਨੀਆਂ ਵੀ ਮੈਂ ਤੁਹਾਨੂੰ ਸਾਵਧਾਨੀਆਂ ਵਰਤਣ ਵਾਸਤੇ ਕਹਿੰਦੀ ਹਾਂ, ਉਹ ਜ਼ਰੂਰ ਕਰ ਲਿਆ ਕਰੋ। ਕਦੀ ਨਾ ਕਦੀ, ਕਦੀ ਨਾ ਕਦੀ ਤੁਹਾਡੀ ਜ਼ਰੂਰ ਕਿਸਮਤ ਬਦਲੇਗੀ। ਕਿਉਂਕਿ ਦੇਖੋ, ਜਿਹੜੇ ਮੈਂ ਗ੍ਰਹਿ ਤੁਹਾਨੂੰ ਦੱਸਿਆ ਹੈ ਕਿ ਜੇਕਰ ਕਈ ਵਾਰ ਖਰਾਬ ਹੋਣ ਤਾਂ ਉਸ ਦੇ ਨਾਲ ਸਾਡੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਤੇ ਅੱਜ ਦਾ ਜਿਹੜਾ ਮੈਂ ਤੁਹਾਨੂੰ ਉਪਾਅ ਦੱਸ ਰਹੀ ਹਾਂ, ਸ਼ੁਕਰ ਨੂੰ ਮਜ਼ਬੂਤ ਕਰਨਾ ਹੈ, ਕਿਉਂਕਿ ਸਾਰੇ ਗ੍ਰਹਿਾਂ ਵਿੱਚੋਂ ਸ਼ੁਕਰ ਹੀ ਐਸਾ ਗ੍ਰਹਿ ਹੈ ਜੋ ਸਾਨੂੰ ਪੈਸਾ ਦਿੰਦਾ ਹੈ।
ਦੇਖੋ, ਸਾਡੇ ਕੋਲ ਕੋਠੀ ਹੈ, ਬੰਗਲਾ ਹੈ, ਕਾਰ ਹੈ, ਏਸੀ ਹੈ, ਇਹ ਸ਼ੁਕਰ ਹੈ, ਠੀਕ ਹੈ। ਜੇ ਤੁਹਾਡੇ ਕੋਲ ਪਤੀ ਪਤਨੀ ਦਾ ਸੰਬੰਧ ਠੀਕ ਹੈ, ਰਿਲੇਸ਼ਨ ਅੱਛਾ ਹੈ, ਉਹ ਵੀ ਸ਼ੁਕਰ ਹੈ। ਵਿਵਾਹਿਕ ਜੀਵਨ ਅੱਛਾ ਹੈ, ਉਹ ਵੀ ਸ਼ੁਕਰ ਨਾਲ ਹੀ ਸੰਬੰਧਿਤ ਹੈ। ਇਸ ਕਰਕੇ ਸ਼ੁਕਰ ਦਾ ਜਿਹੜਾ ਗ੍ਰਹਿ ਹੈ, ਅਸੀਂ ਉਸ ਨੂੰ ਠੀਕ ਕਰਨਾ ਹੈ ਤੇ ਉਹ ਕਿਵੇਂ ਠੀਕ ਹੋ ਸਕਦਾ ਹੈ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ। ਸਾਰਿਆਂ ਨੇ ਧਿਆਨ ਨਾਲ ਅੰਤ ਤੱਕ ਵੀਡੀਓ ਜ਼ਰੂਰ ਦੇਖੋ, ਠੀਕ ਹੈ। ਜਿਹੜੇ ਵਿਸ਼ਵਾਸ ਕਰਦੇ ਹਨ ਇਹਨਾਂ ਚੀਜ਼ਾਂ ਵਿੱਚ, ਤਾਂ ਉਹ ਤਾਂ ਜ਼ਰੂਰ ਹੀ ਦੇਖੋ ਮੇਰੀ ਵੀਡੀਓ, ਠੀਕ ਹੈ ਜੀ। ਤੇ ਉਹ ਅੱਜ ਵੀ ਉਪਾਅ ਦੱਸਣ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਨਵੇਂ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ ਜੀ। ਪਰਮਾਤਮਾ ਦਾ ਆਸ਼ੀਰਵਾਦ ਲੈਣ ਲਈ ਕਮੈਂਟ ਵਿੱਚ ਹਾਜ਼ਰੀ ਜ਼ਰੂਰ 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 ਦੇਣੀ ਹੈ ਜੀ, ਠੀਕ ਹੈ ਜੀ। ਸਭ ਤੋਂ ਪਹਿਲੇ ਤਾਂ ਜਿਹੜਾ ਉਪਾਅ ਦੱਸਣਾ ਹੈ, ਉਸ ਤੋਂ ਪਹਿਲੇ ਇੱਕ ਮੈਂ ਤੁਹਾਨੂੰ ਬਹੁਤ ਹੀ ਅੱਛਾ ਟਿਪ ਦੇ ਰਹੀ ਹਾਂ ਜੋ ਕਿ ਜੈਂਟਸ ਨੇ ਕਰਨਾ ਹੈ, ਠੀਕ ਹੈ, ਆਦਮੀਆਂ ਨੇ ਕਰਨਾ ਹੈ, ਠੀਕ ਹੈ। ਉਹ ਕੀ ਹੈ? ਬਹੁਤ ਹੀ ਸਿੰਪਲ ਹੈ। ਦੇਖੋ, ਮੰਗਲਵਾਰ ਤੇ ਸ਼ਨੀਵਾਰ ਇਹ ਦੋ ਦਿਨ ਤੁਸੀਂ ਕੀ ਕਰਨਾ ਹੈ, ਕਿਚਨ ਦੇ ਅੰਦਰ ਆਪਣੀ ਰਸੋਈ, ਘਰ ਦੀ ਜਿਹੜੀ ਰਸੋਈ ਹੈ, ਉੱਥੇ ਜਾਣਾ ਹੈ, ਠੀਕ ਹੈ। ਦੇਖੋ, ਕਿਉਂਕਿ ਘਰ ਦੀਆਂ ਲੇਡੀਜ਼ ਹੀ ਖਾਣਾ ਬਣਾਉਂਦੀਆਂ ਹਨ, ਹੈ ਨਾ, ਪਰ ਜਿਹੜੇ ਜੈਂਟਸ ਹਨ, ਜੇਕਰ ਇਹ ਦੋ ਦਿਨ ਮੰਗਲਵਾਰ ਤੇ ਸ਼ਨੀਵਾਰ ਰਸੋਈ ਵਿੱਚ ਜਾਓ, ਕੁਝ ਵੀ ਕੰਮ ਕਰੋ, ਕੁਝ ਵੀ ਕੰਮ, ਭਾਵੇਂ ਸਬਜ਼ੀ ਨਹੀਂ ਤੁਸੀਂ ਬਣਾਣੀ ਆਂਦੀ ਹੈ ਤਾਂ ਇੱਕ ਚਾਹ ਹੀ ਬਣਾ ਦਿਓ, ਆਪਣੇ ਹੱਥ ਨਾਲ ਕੁਝ ਨਾ ਕੁਝ ਬਣਾਉਣਾ ਜ਼ਰੂਰ ਹੈ, ਠੀਕ ਹੈ। ਇਹ ਇੱਕ ਇੰਨਾ ਜ਼ਬਰਦਸਤ ਟੋਟਕਾ ਹੈ, ਤੁਸੀਂ ਮੈਂ ਤੁਹਾਨੂੰ ਦੱਸ ਰਹੀ ਹਾਂ, ਜੇਕਰ ਇਹ ਤੁਸੀਂ ਕੰਮ ਕੀਤਾ ਨਾ, ਜਿਹੜੇ ਲੋਕ ਲੱਖਾਂ ਰੁਪਏ ਦੇ ਉਹ ਨੀਲਮ ਮੂੰਗਾ ਪਾ ਲੈਂਦੇ ਨਾ, ਰਤਨ, ਤੇ ਇੰਨੇ ਇੰਨੇ ਪਾਠ ਪੂਜਾ ਵੀ ਕਰਾਉਂਦੇ ਹਨ, ਉਹਨਾਂ ਨਾਲ ਵੀ ਇੰਨਾ ਫਰਕ ਨਹੀਂ ਪੈਣਾ ਜਿੰਨਾ ਇਹ ਤੁਸੀਂ ਮੰਗਲਵਾਰ ਤੇ ਸ਼ਨੀਵਾਰ ਜੇ ਇਹ ਕੰਮ ਜੋ ਮੈਂ ਦੱਸ ਰਹੀ ਹਾਂ ਕਰ ਦਿੱਤਾ ਤਾਂ ਤੁਹਾਡੀ ਕੁੰਡਲੀ ਵਿੱਚ ਮੰਗਲ ਗ੍ਰਹਿ ਤੇ ਸ਼ਨੀ ਗ੍ਰਹਿ ਦੋਨੋਂ ਸੰਤੁਲਿਤ ਹੋ ਜਾਣਗੇ। ਲੱਖਾਂ ਕਰੋੜਾਂ ਰੁਪਏ ਤੁਹਾਡੇ ਘਰ ਵਿੱਚ ਆ ਸਕਦੇ ਹਨ, ਯਕੀਨ ਮੰਨ ਕੇ ਚੱਲਣਾ। ਸਿਰਫ ਦੋ ਦਿਨ ਦੀ ਗੱਲ ਹੈ, ਠੀਕ ਹੈ। ਭਾਵੇਂ ਜੇ ਤੁਸੀਂ ਵਿਵਾਹਿਕ ਹੋ, ਹੈ ਨਾ, ਵਿਵਾਹਿਤ ਹੋ, ਮੈਰਿਡ ਹੋ, ਤਾਂ ਤੁਸੀਂ ਆਪਣੀ ਰਸੋਈ 'ਚ ਜਾਓ, ਚਾਹ ਬਣਾ ਲਓ, ਠੀਕ ਹੈ। ਸਬਜ਼ੀ ਬਣਾਣੀ ਆਂਦੀ ਤਾਂ ਸਬਜ਼ੀ ਬਣਾ ਲਓ। ਜੇ ਤਾਂ ਕਈ ਅੱਜ ਕੱਲ ਜੈਂਟਸ ਲੋਕ ਵੀ ਖਾਣਾ ਬਣਾਉਂਦੇ ਆ, ਫਿਰ ਤਾਂ ਉਹਨਾਂ ਦੇ ਘਰ ਵਿੱਚ ਮੇਰੇ ਖਿਆਲ ਕਮੀ ਨਹੀਂ ਹੋਏਗੀ ਪੈਸਿਆਂ ਦੀ। ਪਰ ਜਿਹੜੇ ਵਿਆਹੇ ਹੋਏ ਨਹੀਂ ਹੈ, ਉਹਨਾਂ ਦੀ ਮੰਮੀ ਖਾਣਾ ਬਣਾਉਂਦੀ ਹੈ, ਤਾਂ ਵੀ ਉਹ ਬੱਚੇ ਵੀ, ਠੀਕ ਹੈ, ਰਸੋਈ ਵਿੱਚ ਜਾਣ, ਮੰਗਲਵਾਰ ਤੇ ਸ਼ਨੀਵਾਰ ਨੂੰ ਕੁਝ ਨਾ ਕੁਝ ਰਸੋਈ 'ਚ ਬਣਾਉਣ ਹੀ ਬਣਾਉਣ। ਇਸ totke ਦੇ ਨਾਲ ਤੁਹਾਡੇ ਘਰ ਵਿੱਚ ਬਹੁਤ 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 ਜ਼ਿਆਦਾ ਪੈਸਾ ਆਏਗਾ। ਹੁਣ ਅੱਜ ਦਾ ਮੇਨ ਉਪਾਅ ਜੋ ਕਿ ਸ਼ੁਕਰ ਗ੍ਰਹਿ ਨੂੰ ਮਜ਼ਬੂਤ ਕਰੇਗਾ, ਉਹ ਮੈਂ ਦੱਸਣ ਵਾਲੀ ਹਾਂ।
ਕਰਨਾ ਕੀ ਹੈ, ਤੁਸੀਂ ਇੱਕੀ ਰੁਪਏ ਲੈਣੇ ਹਨ, ਠੀਕ ਹੈ, ਪਰ ਇੱਥੇ ਸਿੱਕੇ ਹੀ ਲੈਣੇ ਹਨ, ਇੰਨਾ ਧਿਆਨ ਰੱਖਣਾ। ਦੋ ਦਸ ਦਸ ਦੇ ਸਿੱਕੇ ਲੈ ਲਓ, ਇੱਕ ਇੱਕ ਰੁਪਏ ਦਾ ਸਿੱਕਾ ਲੈ ਲਓ। ਉਹ ਸਿੱਕਿਆਂ ਨੂੰ ਲੈ ਕੇ ਇੱਕ ਕਟੋਰੀ ਵਿੱਚ ਤੁਸੀਂ ਲੈਣਾ ਹੈ ਧਨੀਆ, ਠੀਕ ਹੈ, ਸੁੱਕਾ ਧਨੀਆ ਲੈਣਾ ਹੈ, ਸਾਡੀ ਰਸੋਈ ਵਿੱਚ ਆਸਾਨੀ ਨਾਲ ਮਿਲ ਜਾਏਗਾ। ਮਾਂ ਲਕਸ਼ਮੀ ਦਾ ਸਭ ਤੋਂ ਪ੍ਰਿਯ ਇਹ ਚੀਜ਼ ਹੈ ਧਨੀਆ। ਮੈਂ ਤੁਹਾਨੂੰ ਦੱਸ ਰਹੀ ਹਾਂ, ਬਹੁਤ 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 ਜ਼ਿਆਦਾ ਤੁਹਾਨੂੰ ਇਸ ਦਾ ਫਾਇਦਾ ਮਿਲੇਗਾ, ਠੀਕ ਹੈ। ਇਹ ਦੋ ਚੀਜ਼ਾਂ ਲੈ ਕੇ ਤੁਸੀਂ ਆਪਣੇ ਘਰ ਦੇ ਕੋਈ ਗਮਲਾ ਹੋਏਗਾ ਤੁਹਾਡੇ ਘਰ ਵਿੱਚ ਜਿਸ ਦੇ ਵਿੱਚ ਕੁਝ ਨਾ ਲੱਗਿਆ ਹੋਵੇ, ਖਾਲੀ ਗਮਲਾ ਹੋਵੇ ਮਿੱਟੀ ਵਾਲਾ, ਠੀਕ ਹੈ, ਉਹ ਉੱਥੇ ਜਾ ਕੇ ਉਸ ਮਿੱਟੀ ਦੇ ਅੰਦਰ ਤੁਸੀਂ ਇੱਕੀ ਰੁਪਏ ਜਿਹੜੇ ਹਨ, ਤਿੰਨ ਸਿੱਕੇ, ਉਹ ਮਿੱਟੀ ਦੇ ਅੰਦਰ ਪਾਣੇ ਹਨ। ਨਾਲ ਦੇ ਨਾਲ ਉਹ ਧਨੀਆ ਜਿਹੜਾ ਹੈ ਇੱਕ ਕਟੋਰੀ, ਉਸ ਨੂੰ ਵੀ ਉਸ ਮਿੱਟੀ ਦੇ ਅੰਦਰ ਪਾ ਦੇਣਾ ਹੈ ਤੇ ਉਹਦੇ ਉੱਤੇ ਪਾਣੀ ਪਾ ਦੇਣਾ ਹੈ। ਥੋੜੇ ਦਿਨਾਂ ਵਿੱਚ ਇਸ ਧਨੀਏ ਦੇ ਅੰਦਰ ਜਦੋਂ ਬੀ, ਬੀਜ, ਇਹ ਧਨੀਏ ਦੇ ਬੀਜ ਦੇ ਅੰਦਰ ਧਨੀਆ ਫੁੱਟੇਗਾ ਤਾਂ ਤੁਸੀਂ ਉਹ ਧਨੀਆ ਉਤਾਰ ਲੈਣਾ ਹੈ ਤੇ ਇਹ ਜਿਹੜੇ ਇੱਕੀ ਰੁਪਏ ਅਸੀਂ ਪਾਏ ਸੀ ਤਿੰਨ ਸਿੱਕੇ, ਉਹਨਾਂ ਨੂੰ ਵੀ ਬਾਹਰ ਕੱਢ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਇਹ ਸਿੱਕਿਆਂ ਨੂੰ, ਉਹ ਪੈਸਿਆਂ ਨੂੰ ਕਿਸੇ ਵੀ ਕੱਪੜੇ ਵਿੱਚ ਪਾ ਕੇ ਆਪਣੇ ਘਰ ਦੀ ਨਾਰਥ ਈਸਟ ਦਿਸ਼ਾ ਵਿੱਚ ਰੱਖ ਦਿਓ। ਤੁਸੀਂ ਦੇਖੋਗੇ ਪੈਸਾ ਤੁਹਾਡੇ ਘਰ ਵਿੱਚ ਆਪਣੇ ਆਪ ਆਏਗਾ, ਮਤਲਬ ਪੈਸਿਆਂ ਦੀ ਬਾਰਿਸ਼ ਹੋਏਗੀ, ਇਸ ਤਰ੍ਹਾਂ ਵੀ ਮੈਂ ਕਹਿ ਸਕਦੀ ਹਾਂ। ਪੈਸਿਆਂ ਦੀ ਕਦੀ ਕਮੀ ਨਹੀਂ ਆਏਗੀ। ਜਿਹੜਾ ਧਨੀਆ ਤੁਸੀਂ ਉਤਾਰਿਆ ਹੈ ਉਸ ਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਆਪਣੇ ਘਰ ਦੀ ਸਬਜ਼ੀ ਵਿੱਚ ਯੂਜ਼ ਕਰ ਸਕਦੇ ਹੋ, ਪਰ ਉਹ ਜਿਹੜੇ ਪੈਸੇ ਹਨ, ਠੀਕ ਹੈ, ਉਸ ਨੂੰ ਤੁਸੀਂ ਆਪਣੀ ਨਾਰਥ ਈਸਟ, ਘਰ ਦੀ ਨਾਰਥ ਈਸਟ ਦਿਸ਼ਾ ਵਿੱਚ ਰੱਖੋ। ਉਸ ਤੋਂ ਬਾਅਦ ਤੁਸੀਂ ਥੋੜੇ ਦਿਨ ਉੱਥੇ ਰੱਖੋ, ਇੱਕੀ ਦਿਨ ਉੱਥੇ ਰੱਖੋ। ਉਸ ਤੋਂ ਬਾਅਦ ਤੁਸੀਂ ਉਸ ਨੂੰ ਆਪਣੀ ਘਰ ਦੀ ਤਿਜੋਰੀ ਵਿੱਚ ਵੀ ਰੱਖ ਸਕਦੇ ਹੋ, ਆਪਣੇ ਪਰਸ ਵਿੱਚ ਵੀ ਰੱਖ ਸਕਦੇ ਹੋ। ਪੈਸਿਆਂ ਦੀ ਕਮੀ ਨਹੀਂ ਆਏਗੀ, ਯਕੀਨ ਮੰਨ ਕੇ ਚੱਲੋ। ਬਹੁਤ ਸਾਰੇ ਲੋਕਾਂ ਨੇ, ਹਜ਼ਾਰਾਂ ਲੋਕਾਂ ਨੇ ਇਸ ਦੇ ਨਾਲ ਫਾਇਦਾ ਹੋਇਆ ਹੈ, ਕਿਸਮਤ ਬਦਲ ਗਈ ਹੈ। ਜਿਨ੍ਹਾਂ ਦੇ ਕੋਲ ਪੈਸੇ ਨਹੀਂ ਸੀ, ਸ਼ੁਕਰ ਗ੍ਰਹਿ ਮਜ਼ਬੂਤ ਹੋ ਕੇ ਕੋਠੀਆਂ, ਕਾਰਾਂ, ਬੰਗਲੇ ਵੀ ਉਹਨਾਂ ਦੇ ਬਣ ਗਏ ਹਨ, ਕਿਸੇ ਚੀਜ਼ ਦੀ ਕਮੀ ਨਹੀਂ ਹੋਈ ਹੈ। ਮੈਂ ਪਹਿਲੇ ਹੀ ਕਿਹਾ ਸੀ, ਵਿਸ਼ਵਾਸ ਨਾਲ ਜੇ ਤੁਸੀਂ ਇਹ ਉਪਾਅ ਕਰਦੇ ਹੋ ਨਾ, ਤੇ ਜ਼ਰੂਰ ਇਹ ਉਪਾਅ ਰਿਜ਼ਲਟ ਦਿੰਦੇ ਹਨ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।